ਸਾਹਿਬ ਜੀ। ਸ੍ਰੀ ਰਾਗ ਮਹਲਾ ਚੌਥਾ ਘਰ ਪਹਿਲਾ। ਮੈਂ ਮਨ ਤਨ ਬਿਰਹੋ ਅਤਿ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖਿਐ ਦੁਖ ਜਾਇ। ਜਾਇ ਪੁੱਛਾਂ ਤਿਨ ਸੱਜਣਾ, ਪ੍ਰਭ ਕਿਤ ਬਿਧ ਮਿਲੈ ਮਿਲਾਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨਾ ਕੋਏ। ਹਮ ਮੂਰਖ ਮੁਗਧ ਸ਼ਰਣਾਗਤੀ, ਕਰ ਕਿਰਪਾ ਮੇਲੇ ਹਰ ਸੋਏ। ਰਹਾਉ। ਸਤਿਗੁਰ ਦਾਤਾ ਹਰ ਨਾਮ ਕਾ, ਪ੍ਰਭ ਆਪ ਮਿਲਾਵੈ ਸੋਏ। ਸਤਿਗੁਰ ਹਰ ਪ੍ਰਭ ਬੁਝਿਆ, ਗੁਰ ਜੇਵਡ ਅਵਰ ਨਾ ਕੋਏ। ਹਉ ਗੁਰ ਸ਼ਰਣਾਈ ਢਹਿ ਪਵਾਂ, ਕਰ ਦਇਆ ਮੇਲੇ ਪ੍ਰਭ ਸੋਏ। ਮਨ ਹਠ ਕਿਨੈ ਨਾ ਪਾਇਆ, ਕਰ ਉਪਾਵ ਥਕੇ ਸਭ ਕੋਏ। ਸਹਸ ਸਿਆਣਪ ਕਰ ਰਹੇ, ਮਨ ਕੋਰੈ ਰੰਗ ਨਾ ਹੋਏ। ਕੂੜ ਕਪਟ ਕਿਨੈ ਨਾ ਪਾਇਓ, ਜੋ ਬੀਜੈ ਖਾਵੈ ਸੋਏ। ਸਭਨਾ ਤੇਰੀ ਆਸ ਪ੍ਰਭੂ, ਸਭ ਜੀ ਤੇਰੇ ਤੂੰ ਰਾਸ। ਪ੍ਰਭ ਤੁਧੋਂ ਖਾਲੀ ਕੋ ਨਹੀਂ, ਦਰ ਗੁਰਮੁਖਾਂ ਨੂੰ ਸ਼ਾਬਾਸ਼। ਬਿਖ ਭੌਜਲ ਡੁੱਬਦੇ ਕੱਢ ਲੈ, ਜਨ ਨਾਨਕ ਕੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ, ਨਿਹਕਲੰਕ ਅਵਤਾਰ, ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਕਰਕੇ ਨਿਤਾ ਪ੍ਰਤੀ ਗੁਰ ਸ਼ਬਦ ਦੀ ਵਿਚਾਰ ਸਾਂਝੀ ਕਰਦੇ ਹਾਂ। ਲੜੀਵਾਰ ਸ਼ਬਦ ਵਿਚਾਰ ਦੇ ਵਿੱਚੋਂ ਅੱਜ ਜਿਸ ਸ਼ਬਦ ਦਾ ਆਪ ਜੀ ਨੇ ਪਾਠ ਸੁਣਿਆ ਹੈ, ਇਹ ਪਾਵਨ ਸ਼ਬਦ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਹੈ, ਰਾਗ ਸ਼੍ਰੀ ਰਾਗ ਦੇ ਵਿੱਚ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 39 ਅੰਗ ਤੇ ਆਰੰਭ ਹੋ ਕੇ 40 ਅੰਗ ਤੇ ਸਮਾਪਤ ਹੁੰਦਾ ਹੈ। ਇਸ ਤੋਂ ਪਹਿਲਾਂ ਜਿਹੜੇ ਸ਼ਬਦ ਜਿਨ੍ਹਾਂ ਦੀ ਅਸੀਂ ਵਿਚਾਰ ਸਾਂਝੀ ਕੀਤੀ, ਉਹਦੇ ਵਿੱਚ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸ਼ਬਦ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਜਿਹੜੇ ਸੁਣੇ ਨੇ, ਤੇ ਪਿਛਲਾ ਸ਼ਬਦ ਜਿਹੜਾ ਗੁਰੂ ਅਮਰਦਾਸ ਜੀ ਦਾ ਸ਼ਬਦ ਸੀ, ਸੋ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼੍ਰੀ ਰਾਗ ਦਾ ਇਹ ਪਹਿਲਾ ਸ਼ਬਦ ਹੈ, 39 ਅੰਗ ਤੇ ਆਰੰਭ ਹੋਇਆ। ਇਸ ਦਾ ਸਿਰਲੇਖ ਲਿਖਿਆ ਹੈ ਸ਼੍ਰੀ ਰਾਗ ਮਹੱਲਾ ਚੌਥਾ ਘਰ ਪਹਿਲਾ। ਭਾਵ ਚੌਥੇ ਪਾਤਸ਼ਾਹ ਜੀ ਦੀ ਇਹ ਉਚਾਰੀ ਹੋਈ ਬਾਣੀ ਹੈ। ਇਹਨੂੰ ਜਦੋਂ ਰਾਗਾਂ ਦੇ ਵਿੱਚ ਗਾਉਣਾ ਹੈ ਤੇ ਰਾਗ ਸ਼੍ਰੀ ਰਾਗ ਦੀਆਂ ਸੁਰਾਂ ਲਾਉਣੀਆਂ ਨੇ, ਤੇ ਨਾਲ ਜਿਹੜਾ ਤਾਲ ਵੱਜਦਾ ਹੈ, ਤਬਲਾ ਵੱਜਦਾ ਹੈ, ਤੇ ਉਸ ਦੇ ਲਈ ਸੰਕੇਤ ਹੈ ਘਰ ਪਹਿਲਾ, ਕਿ ਉਸ ਨੂੰ ਕਿੰਨਾ ਜਿਹੜਾ ਹੈ ਉਹਦੀ ਤਾਲ ਜਿਹੜੀ ਹੈਗੀ ਹੈ, ਉਹਦੀ ਕਿਸ ਤਰ੍ਹਾਂ ਉਹਦੀ ਉਚਾਈ ਹੈ ਤੇ ਪਹਿਲੇ ਘਰ ਦੇ ਵਿੱਚ ਹੈ। ਤੇ ਅਸੀਂ ਆਮ ਕਰਕੇ ਪੜ੍ਹਦੇ ਹਾਂ ਘਰ ਪਹਿਲਾ, ਦੂਜਾ, ਤੀਜਾ, ਚੌਥਾ, ਇਸ ਤਰ੍ਹਾਂ ਕਰਕੇ। ਸੋ ਇਹ ਸੰਕੇਤ ਹੈ ਤਾਲ ਵਾਲੇ ਵਾਸਤੇ ਔਰ ਸੁਰਾਂ ਵਾਲੇ ਵਾਸਤੇ ਸ਼੍ਰੀ ਰਾਗ ਦਾ ਸੰਕੇਤ ਹੈ। ਸੋ ਗੁਰੂ ਸਾਹਿਬ ਕਿਰਪਾ ਕਰਦੇ ਨੇ, ਇਸ ਸ਼ਬਦ ਦੇ ਰਹਾਉ ਦੇ ਬੰਦ ਤੋਂ ਵਿਚਾਰ ਆਰੰਭ ਕਰਦੇ ਹਾਂ। ਇਸ ਤੋਂ ਪਹਿਲਾਂ ਇੱਕ ਵਾਰ ਸਾਰੇ ਰਸਨਾ ਪਵਿੱਤਰ ਕਰ ਲਈਏ, ਗੁਰਫਤਿਹ ਦੀ ਕਰੀਏ ਸਾਂਝ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਬਚਨ ਨੇ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ, ਹਮ ਮੂਰਖ ਮੁਗਧ ਸ਼ਰਣਾਗਤੀ, ਕਰ ਕਿਰਪਾ ਮੇਲੇ ਹਰ ਸੋਏ। ਰਹਾਉ। ਹੇ ਮੇਰੇ ਸਤਿਗੁਰੂ, ਮੇਰਾ ਇਸ ਜਗਤ ਸੰਸਾਰ ਨੂੰ ਤੋਂ ਤਾਰਨ ਵਾਲਾ, ਆਤਮਿਕ ਸੁੱਖਾਂ ਨੂੰ ਦੇਣ ਵਾਲਾ, ਆਤਮਿਕ ਆਨੰਦ ਦੇਣ ਵਾਲਾ, ਜੀਵਨ ਸਫਲਿਆਂ ਕਰ ਲੈਣ ਵਾਲਾ, ਸੱਚ ਤੇ ਮਾਰਗ ਤੇ ਤੋਰਨ ਵਾਲਾ ਤੇਰੇ ਤੋਂ ਬਿਨਾਂ ਮੇਰੇ ਲਈ ਹੋਰ ਕੋਈ ਵੀ ਨਹੀਂ ਹੈ।
ਕਿਉਂਕਿ ਸਤਿਗੁਰੂ ਨੇ ਬਾਣੀ ਵਿੱਚ ਇਹ ਗੱਲ ਕਹੀ ਹੈ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਜਿੱਥੇ ਨਾ ਮਾਂ ਸਾਥ ਦੇ ਸਕਦੀ, ਨਾ ਬਾਪ, ਨਾ ਪੁੱਤ, ਨਾ ਮਿੱਤਰ, ਨਾ ਭਰਾ, ਤੇ ਉੱਥੇ ਗੁਰ ਪਰਮੇਸ਼ਰ ਨੇ ਸਾਥ ਦੇਣਾ ਹੈ। ਤੇ ਇਸ ਲਈ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਨੇ ਬਚਨ ਕੀਤੇ ਨੇ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ। ਤੇਰੇ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ ਜਿਹੜਾ ਮੇਰਾ ਇਸ ਮਾਰਗ ਤੇ ਸਾਥ ਦੇ ਸਕੇ। ਜੇ ਅਸੀਂ ਕਹੀਏ ਕਿ ਆਪਣੀ ਮੱਤ ਦੇ ਨਾਲ, ਆਪਣੇ ਜ਼ੋਰ ਦੇ ਨਾਲ, ਆਪਣੀ ਸਿਆਣਪ ਦੇ ਨਾਲ ਕੁਝ ਕਰ ਲਵਾਂਗੇ, ਇਹ ਗੱਲ ਨਿਰਾਰਥਕ ਹੋਵੇਗੀ। ਇਸ ਪੱਖੋਂ ਅਸੀਂ ਜੇ ਇਦਾਂ ਦਾ ਸੋਚਾਂਗੇ ਤੇ ਸਤਿਗੁਰੂ ਪਾਤਸ਼ਾਹ ਸਾਨੂੰ ਆਖਦੇ ਨੇ ਫਿਰ ਇਹ ਸਿਆਣਪ ਨਹੀਂ ਹੋ ਸਕਦੀ, ਇਹ ਤਾਂ ਕੋਈ ਕਮਲਾ ਬੰਦਾ, ਮੂਰਖ ਬੰਦਾ ਕਹਿ ਸਕਦਾ ਹੈ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਏ। ਇਹ ਮੂਰਖ ਦੀ ਗੱਲ ਤਾਂ ਹੈ, ਉਹ ਤੇ ਮੁਗਧ ਲਫ਼ਜ਼ ਵਰਤ ਦਿੱਤਾ, ਜਿੱਥੇ ਅਸੀਂ ਕਹੀਏ ਕਿ ਵੱਡਾ ਮੂਰਖ ਹੈ, ਬਹੁਤ ਜ਼ਿਆਦਾ ਮੂਰਖ ਹੈ। ਵਾਹਿਗੁਰੂ ਜੀ, ਉਹ ਮੇਰੇ ਸਤਿਗੁਰੂ ਪਾਤਸ਼ਾਹ ਜੀ, ਇਸ ਮਾਰਗ ਤੇ ਅਸੀਂ ਬਿਲਕੁਲ ਅਣਜਾਣ ਹਾਂ, ਬਿਲਕੁਲ ਅਗਿਆਨੀ ਹਾਂ, ਬਿਲਕੁਲ ਮੂਰਖ ਹਾਂ। ਸਾਡਾ ਕਿਹਾ ਹੋਇਆ ਮੂਰਖਾਂ ਵਾਲਾ ਹੋਵੇਗਾ ਕਿ ਅਸੀਂ ਕੋਈ ਆਪਣੇ ਬਲ, ਆਪਣੀ ਸੋਚ, ਆਪਣੇ ਯਤਨਾਂ ਨਾਲ ਕੁਝ ਕਰ ਲਵਾਂਗੇ, ਨਹੀਂ ਕਰ ਸਕਦੇ। ਤੇ ਜੇਕਰ ਕਰਾਂਗੇ ਤੇ ਵਾਹਿਗੁਰੂ ਕਿਰਪਾ ਕਰੇਗਾ ਤਾਂ ਉਹ ਆਪਣੇ ਨਾਲ ਮਿਲਾ ਸਕਦਾ ਹੈ। ਇਹ ਗੱਲ ਯਾਦ ਰੱਖਿਓ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਇਸ ਸ਼ਬਦ ਦੇ ਅੰਦਰ ਸਤਿਗੁਰ ਪਰਮੇਸ਼ਰ ਦੋਹਾਂ ਦਾ ਸਾਂਝਾ ਜ਼ਿਕਰ ਕੀਤਾ ਹੈ। ਪਰਮੇਸ਼ਰ ਸਤਿਗੁਰੂ ਨੂੰ ਮਿਲਾਉਂਦਾ ਹੈ, ਸਤਿਗੁਰੂ ਪਰਮੇਸ਼ਰ ਨੂੰ ਮਿਲਾਉਂਦਾ ਹੈ, ਉਹ ਵੱਖ ਨਹੀਂ। ਜਿੱਥੇ ਸਤਿਗੁਰਾਂ ਨੇ ਬਾਣੀ ਦੇ ਅੰਦਰ ਆਖਿਆ ਗੁਰ ਪਰਮੇਸ਼ਰ ਏਕੋ ਜਾਣ, ਇਹ ਗੱਲ ਸਮਝ ਲਿਓ ਕਿ ਭਾਈ ਗੁਰੂ ਤੇ ਪਰਮਾਤਮਾ ਕੋਈ ਦੋ ਨਹੀਂ ਹੈ, ਉਹ ਇੱਕ ਹੀ ਹੈ। ਤੇ ਇਸ ਲਈ ਸਤਿਗੁਰੂ ਪਾਤਸ਼ਾਹ ਕਿਸ ਤਰੀਕੇ ਦੇ ਨਾਲ ਸਾਨੂੰ ਸਮਝਾਉਂਦੇ ਨੇ, ਮੈਂ ਮਨ ਤਨ ਬਿਰਹੋ ਅਤ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਅਸੀਂ ਘਰ ਆਮ ਕਰਕੇ ਆਪਣੇ ਇੱਟਾਂ ਪੱਥਰਾਂ ਦੇ ਘਰ ਨੂੰ ਘਰ ਕਹਿੰਦੇ ਹਾਂ, ਜਿੱਥੇ ਅਸੀਂ ਰਹਿੰਦੇ ਹਾਂ। ਸਤਿਗੁਰੂ ਪਾਤਸ਼ਾਹ ਇੱਥੇ ਜਿਸ ਘਰ ਦੀ ਗੱਲ ਕਰਦੇ ਨੇ ਉਹ ਸਾਡੇ ਸਰੀਰ ਦਾ ਹਿਰਦਾ ਘਰ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਿਸ ਪਤੀ ਪਤਨੀ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਦਾ ਸੰਬੰਧ ਹੁੰਦਾ ਹੈ, ਬਹੁਤ ਇੱਕ ਦੂਸਰੇ ਦੇ ਨਾਲ ਪ੍ਰੀਤ ਕਰਦੇ ਨੇ, ਤੇ ਪਤੀ ਘਰ ਤੋਂ ਬਾਹਰ ਗਿਆ ਹੋਇਆ ਹੈ ਔਰ ਪਤਨੀ ਦਿਨ ਰਾਤ ਇੰਤਜ਼ਾਰ ਕਰਦੀ ਹੈ। ਇੱਕ ਅਸੀਂ ਪਿਛਲੇ ਸਮੇਂ ਦੇ ਅੰਦਰ ਇੱਕ ਲਫ਼ਜ਼ ਵਰਤਦੇ ਹੁੰਦੇ ਸੀ ਲੋਕ, ਔਸੀਆਂ ਪਾਉਣੀਆਂ। ਔਸੀਆਂ ਪਾਣੀਆਂ ਕੀ ਹੁੰਦਾ ਹੈ? ਜਿਸ ਤਰ੍ਹਾਂ ਅੱਜ ਦੇ ਸਮੇਂ ਅੰਦਰ ਅਸੀਂ ਇੱਕ ਤਰੀਕ ਮਿੱਥ ਲਈਏ ਤੇ ਕੈਲੰਡਰ ਦੇ ਉੱਤੇ ਅਸੀਂ ਉਸ ਤਰੀਕ ਤੇ ਇੱਕ ਟਿਕ ਮਾਰਕ ਕਰ ਦਿੰਦੇ ਹਾਂ ਕਿ ਆਹ ਜਿਹੜੀ ਤਰੀਕ ਹੈ, ਇਸ ਤਰੀਕ ਨੂੰ ਆਹ ਕੰਮ ਕਰਨਾ ਹੈ, ਜਾਂ ਅਸੀਂ ਇਸ ਤਰੀਕ ਨੂੰ ਜਾਣਾ ਹੈ, ਜਾਂ ਇਸ ਤਰੀਕ ਨੂੰ ਕਿਸੇ ਨੇ ਆਉਣਾ ਹੈ। ਤੇ ਪਿਛਲੇ ਸਮੇਂ ਦੇ ਅੰਦਰ ਇਹ ਕੈਲੰਡਰ ਨਹੀਂ ਸੀ ਹੁੰਦੇ, ਇਸ ਕਰਕੇ ਜਿਹੜੀ ਪਤਨੀ ਸੀ ਉਹ ਦੀਵਾਰ ਦੇ ਉੱਤੇ, ਤੇ ਜਦੋਂ ਪਤੀ ਨੇ ਮੁੜਨਾ ਹੁੰਦਾ ਸੀ ਤੇ ਉਹ ਉਨੀਆਂ ਲਕੀਰਾਂ ਇੱਕ ਲੱਕੜ ਦੇ ਕੋਲੇ ਦੇ ਨਾਲ, ਲੱਕੜ ਦੇ ਕਾਲੇ ਕੋਲੇ ਦੇ ਨਾਲ ਉਨੀਆਂ ਲਕੀਰਾਂ ਕੰਧ ਦੀ ਦੀਵਾਰ ਦੇ ਉੱਤੇ ਮਾਰ ਦਿੰਦੀ ਸੀ। ਤੇ ਉਸ ਤੋਂ ਬਾਅਦ ਤੇ ਉਹ ਹਰ ਰੋਜ਼ ਇੱਕ ਲਕੀਰ ਨੂੰ ਕੱਟ ਦਿੰਦੀ ਸੀ, ਉਹਨੂੰ ਕਹਿੰਦੇ ਔਸੀਆਂ ਪਾਉਣੀਆਂ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਵੀ ਇੰਤਜ਼ਾਰ ਕਰਨਾ, ਇੱਕ ਇੱਕ ਦਿਨ ਕੱਟਣਾ ਵੀ ਕਦੋਂ ਆਵੇਗਾ, ਕਦੋਂ ਆਵੇਗਾ। ਉਹ ਵਿਛੋੜੇ ਦਾ ਸਮਾਂ ਹੁੰਦਾ ਹੈ ਕਿ ਆਹ ਹੁਣ ਵਿਛੋੜੇ ਦਾ ਇੱਕ ਦਿਨ ਘਟ ਗਿਆ, ਇੱਕ ਹੋਰ ਘਟ ਗਿਆ। ਇਸ ਤਰ੍ਹਾਂ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਸਾਡੇ ਹਿਰਦੇ ਦੇ ਅੰਦਰ ਉਸ ਪਰਿਪੂਰਨ ਪਰਮਾਤਮਾ ਪਤੀ ਤੋਂ ਵਿਛੜਿਆਂ ਦਾ ਬਿਰਹਾ ਹੈ, ਵਿਛੋੜਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਬਹੁਤ ਜ਼ਿਆਦਾ ਹੈ। ਤੇ ਮੈਂ ਅੱਗੇ ਵੀ ਪਿੱਛੇ ਸ਼ਬਦ ਦੇ ਅੰਦਰ ਜ਼ਿਕਰ ਕੀਤਾ ਹੈ, ਪ੍ਰਕਰਨ ਮੁਤਾਬਕ, ਜਿੱਥੇ ਹੁਣ ਇੱਥੇ ਲਿਖਿਆ, ਮੈਂ ਮਨ ਤਨ ਬਿਰਹੋ ਅਤ ਅਗਲਾ, ਐੜਾ ਗੱਗਾ ਤੇ ਲੱਲੇ ਨੂੰ ਕੰਨਾ, ਵੈਸੇ ਬਣਦਾ ਅਗਲਾ। ਤੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿਤੇ ਲਿਖਤੀ ਰੂਪ ਵਿੱਚ ਕਿਤੇ ਅੱਧਕ ਨਹੀਂ ਹੈ, ਪਰ ਜਿਹੜਾ ਉਚਾਰਨ ਹੈ ਉਹ ਸਾਨੂੰ ਜਿੱਥੇ ਅੱਧਕ ਲਾ ਕੇ ਕਰਨਾ, ਉੱਥੇ ਸਾਨੂੰ ਅੱਧਕ ਲਾ ਕੇ ਕਰਾਂਗੇ ਤਾਂ ਉਹਦਾ ਜਿਹੜਾ ਹੈਗਾ ਉਹਦਾ ਅਰਥ ਉਚਾਰਨ ਸਪਸ਼ਟ ਹੋਵੇਗਾ। ਤੇ ਜਿੱਥੇ ਹੁਣ ਬਹੁਤੇ ਦਾ ਜ਼ਿਕਰ ਆਉਂਦਾ, ਇੱਥੇ ਗੁਰਬਾਣੀ ਵਿਆਕਰਨ ਮੁਤਾਬਕ ਜਿੱਥਾ ਅਗਲਾ ਲਫ਼ਜ਼ ਹੈ, ਅਗਲੇ ਦਾ ਅਰਥ ਹੈ ਬਹੁਤਾ। ਸੋ ਅਗਲਾ ਕਹਿੰਦੇ ਨੇ ਆਉਣ ਵਾਲੇ ਨੂੰ ਤੇ ਅਗਲਾ ਕਹਿੰਦੇ ਨੇ ਬਹੁਤ ਜ਼ਿਆਦਾ ਨੂੰ। ਤੇ ਮੈਂ ਮਨ ਤਨ ਬਿਰਹੋ, ਮੇਰੇ ਮਨ ਦੇ ਵਿੱਚ ਤੇ ਤਨ ਕਰਕੇ ਮੈਨੂੰ ਵਿਛੋੜਾ ਬਹੁਤ ਜ਼ਿਆਦਾ ਹੈ। ਪਰਮਾਤਮਾ ਦਾ ਵਿਛੋੜਾ ਮਹਿਸੂਸ ਹੁੰਦਾ ਹੈ। ਇੱਕ ਵਿਛੋੜਾ ਹੁੰਦਾ ਹੈ ਤੇ ਵਿਛੋੜੇ ਨੂੰ ਕੋਈ ਮਹਿਸੂਸ ਕਰਦਾ ਹੈ, ਇੱਕ ਨਹੀਂ ਕਰਦਾ। ਜਿਹੜਾ ਵਿਛੋੜੇ ਨੂੰ ਮਹਿਸੂਸ ਨਹੀਂ ਕਰਦਾ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਤੇ ਜਿਹੜਾ ਵਿਛੋੜੇ ਨੂੰ ਮਹਿਸੂਸ ਕਰਦਾ, ਉਹਨੂੰ ਬਹੁਤ ਫਰਕ ਪੈਂਦਾ ਹੈ। ਤੇ ਜਿਹੜਾ ਇਹ ਵਿਛੋੜਾ ਤੇ ਐਸਾ ਹੈ ਕਿ ਇਸ ਵਿਛੋੜੇ ਨੂੰ ਅਸੀਂ ਮਿਲਾਪ ਵਿੱਚ ਬਦਲ ਸਕਦੇ ਹਾਂ ਸਤਿਗੁਰੂ ਦੀ ਕਿਰਪਾ ਨਾਲ। ਇਹ ਜਿਹੜਾ ਪਰਮਾਤਮਾ ਦਾ ਵਿਛੋੜਾ ਹੈ, ਇਹਨੂੰ ਅਸੀਂ ਮਿਲਾਪ ਦੇ ਵਿੱਚ ਬਦਲ ਸਕਦੇ ਹਾਂ। ਤੇ ਲੇਕਿਨ ਇੱਕ ਵਿਛੋੜਾ ਜਿਹੜਾ ਦੁਨੀਆ ਵਿੱਚ ਦੇਖਿਆ ਜਾਂਦਾ ਹੈ ਕਿ ਉਹ ਵਿਛੋੜਾ ਮਿਲਾਪ ਵਿੱਚ ਨਹੀਂ ਬਦਲਦਾ, ਲੇਕਿਨ ਇਹ ਬਦਲਿਆ ਜਾ ਸਕਦਾ ਹੈ। ਤੇ ਜਿਹਨੂੰ ਬਦਲਿਆ ਜਾ ਸਕਦਾ, ਉਹਦੇ ਲਈ ਯਤਨ ਵੀ ਕਰਨਾ ਬਣਦਾ ਹੈ।
ਮੈਂ ਮਨ ਤਨ ਬਿਰਹੋ ਅਤਿ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਮੇਰੇ ਹਿਰਦੇ ਦੇ ਵਿੱਚ ਮੇਰਾ ਪ੍ਰੀਤਮ ਪ੍ਰਮਾਤਮਾ ਕਦੋਂ ਆ ਕੇ ਬਸੇਗਾ, ਕਦੋਂ ਮੈਨੂੰ ਮਿਲੇਗਾ, ਮੈਨੂੰ ਇਹ ਵਿਛੋੜਾ ਹੈ, ਮਹਿਸੂਸ ਹੁੰਦਾ ਹੈ। ਉਹ ਸਮਾਂ ਕਦੋਂ ਆਵੇਗਾ? ਇਹ ਇੱਕ ਕੁਐਸਚਨ ਹੋ ਗਿਆ, ਇੱਕ ਸਵਾਲ ਹੋ ਗਿਆ। ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖਿਐ ਦੁੱਖ ਜਾਏ। ਉਹ ਸਮਾਂ ਕਦੋਂ ਆਵੇਗਾ ਜਦੋਂ ਮੈਂ ਆਪਣੇ ਵਾਹਿਗੁਰੂ ਨੂੰ, ਆਪਣੇ ਪਰਮੇਸ਼ਰ ਨੂੰ, ਆਪਣੇ ਅਕਾਲ ਪੁਰਖ ਸਤਿਗੁਰੂ ਨੂੰ ਜਦੋਂ ਮੈਂ ਦੇਖਾਂਗਾ ਤੇ ਜਦੋਂ ਮੈਂ ਦੇਖਾਂਗੀ ਤੇ ਉਹ ਸਮਾਂ ਕਦੋਂ ਆਵੇਗਾ? ਕਿਉਂਕਿ ਜਦੋਂ ਮੈਂ ਉਹਨੂੰ ਵੇਖਣਾ ਹੈ, ਮੇਰਾ ਦੁੱਖ ਕੱਟਿਆ ਜਾਣਾ ਹੈ, ਮੇਰਾ ਦੁੱਖ ਕੱਟਿਆ ਜਾਣਾ, ਵਿਛੋੜੇ ਦਾ ਦੁੱਖ ਦੂਰ ਹੋ ਜਾਣਾ, ਖੁਸ਼ੀਆਂ ਹੋ ਜਾਣੀਆਂ, ਖੇੜਾ ਹੋ ਜਾਣਾ। ਜਦੋਂ ਸਾਡਾ ਪਿਆਰਾ ਕੋਈ ਤੇ ਜਦੋਂ ਅਸੀਂ ਉਹਨੂੰ ਮਿਲਣ ਦੀ ਤਾਂਘ ਰੱਖਦੇ ਹਾਂ ਤੇ ਜਿਸ ਵਕਤ ਉਹ ਦੇਸ਼ ਵਿਦੇਸ਼ ਤੋਂ, ਦੂਰ ਨੇੜੇ ਤੋਂ ਜਦੋਂ ਉਹ ਸਾਡੇ ਕੋਲ ਆਉਣਾ ਹੁੰਦਾ, ਸਾਨੂੰ ਬੜਾ ਚਾਅ ਹੁੰਦਾ, ਅਸੀਂ ਬੜੇ ਯਤਨ ਕਰਦੇ ਹਾਂ, ਆਉਣਾ ਹੈ, ਆਉਣਾ ਹੈ। ਤੇ ਜਿਸ ਵਕਤ ਉਹ ਆ ਜਾਂਦੇ ਨੇ ਤੇ ਉਸ ਵਕਤ ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਉਹਨੂੰ ਕੋਈ ਵਰਣਨ ਨਹੀਂ ਕਰ ਸਕਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਵੀ ਹੁਣ ਮੈਂ ਜਿੱਦਾਂ ਹੁਣ ਪਤਾ ਹੋਵੇ ਵੀ ਆਉਣਾ ਹੈ ਤੇ ਉਸ ਵਕਤ ਫਿਰ ਕਿਸੇ ਨੂੰ ਪੁੱਛਦੇ ਨੇ, ਕੋਈ ਦੇਖਿਆ ਤੇ ਨਹੀਂ, ਆਏ ਤੇ ਨਹੀਂ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਭਾਈ ਮੈਂ ਦੇਖਣਾ ਹੈ, ਮੈਂ ਮਿਲਣਾ ਹੈ, ਮੈਨੂੰ ਵਿਛੋੜੇ ਦੀ ਸਿੱਕ ਹੈ, ਵਿਛੋੜੇ ਦਾ ਦਰਦ ਹੈ, ਦੁੱਖ ਹੈ, ਤੇ ਮੇਰਾ ਦੁੱਖ ਉਦੋਂ ਹੀ ਕੱਟਿਆ ਜਾਣਾ ਜਾਂ ਦੇਖਾਂ ਪ੍ਰਭ ਆਪਣਾ। ਜਦੋਂ ਮੈਂ ਉਹਨੂੰ ਦੇਖਾਂਗਾ, ਪ੍ਰਭ ਦੇਖਿਆ ਦੁੱਖ ਜਾਏ, ਉਸ ਵਾਹਿਗੁਰੂ ਨੂੰ ਦੇਖ ਕੇ, ਉਹਦੇ ਦਰਸ਼ਨ ਕਰਕੇ ਮੇਰੇ ਦੁੱਖ ਕੱਟੇ ਜਾਣੇ ਨੇ। ਫਿਰ ਕਿੱਦਾਂ ਕਰਾਂ, ਕਿੱਦਾਂ ਦੇਖਾਂ, ਕਿੱਦਾਂ ਮਿਲਾਂ? ਜਾਏ ਪੁੱਛਾਂ ਤਿਨ ਸੱਜਣਾ, ਪ੍ਰਭ ਕਿਤ ਵਿਧ ਮਿਲੈ ਮਿਲਾਏ। ਹੁਣ ਮੈਂ ਉਹਨਾਂ ਪਿਆਰਿਆਂ ਨੂੰ, ਉਹਨਾਂ ਗੁਰਮੁਖ ਸੱਜਣਾਂ ਨੂੰ ਜਾ ਕੇ ਪੁੱਛਣਾ ਹੈ ਤੇ ਉਹਨਾਂ ਕੋਲੋਂ ਇਹ ਜੁਗਤੀ, ਉਹਨਾਂ ਕੋਲੋਂ ਇਹ ਤਰੀਕਾ ਮੈਂ ਪੁੱਛਣਾ ਹੈ ਕਿ ਮੈਨੂੰ ਇਹ ਦੱਸੋ ਕਿ ਵਾਹਿਗੁਰੂ ਦੇ ਨਾਲ ਮਿਲਾਪ ਕਿੱਦਾਂ ਹੋਵੇਗਾ, ਉਹਦੇ ਨਾਲ ਮਿਲਾਪ ਕਿੱਦਾਂ ਹੋਵੇਗਾ। ਜਾਏ ਪੁੱਛਾਂ ਤਿਨ ਸੱਜਣਾ, ਤੇ ਉਹਨਾਂ ਨੂੰ ਪੁੱਛਣਾ ਹੈ ਤੇ ਪੁੱਛੇ ਤੇ ਮੈਨੂੰ ਪਤਾ ਲੱਗੇਗਾ ਕਿ ਮਿਲਾਪ ਕਿੱਦਾਂ ਹੋਵੇਗਾ। ਇਸ ਲਈ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪੁੱਛਣਾ ਕਿਹਨੂੰ ਹੈ ਤੇ ਇਹ ਦੇਖਣਾ ਹੈ ਹੁਣ ਕਿਹਨੂੰ ਪੁੱਛਾਂਗੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਹੁਣ ਕਿਹਨੂੰ ਪੁੱਛਣਾ ਹੈ, ਇਹਦਾ ਜਵਾਬ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੇ ਆਪ ਦਿੱਤਾ ਹੈ ਕਿ ਪੁੱਛੀਏ ਕਿਹਨੂੰ। ਕਿਉਂਕਿ ਬਹੁਤ ਸਾਰੇ ਲੋਕ ਅਸੀਂ ਵੇਖਦੇ ਹਾਂ ਗੁਰਮਤਿ ਨਾਲ ਵੀ ਜੁੜੇ ਨੇ, ਗੁਰੂ ਦੇ ਦਰ ਤੇ ਆਉਂਦੇ ਨੇ, ਸੇਵਾ ਕਰਦੇ ਨੇ, ਬਾਣੀ ਪੜ੍ਹਦੇ ਨੇ ਤੇ ਅੰਮ੍ਰਿਤ ਦੀ ਦਾਤ ਵੀ ਲਈ ਹੁੰਦੀ ਹੈ, ਫਿਰ ਵੀ ਉਹ ਪੁੱਛਦੇ ਫਿਰਦੇ ਨੇ ਲੋਕਾਂ ਨੂੰ।
ਤੇ ਫਿਰ ਵੀ ਉਹ ਕਿਸੇ ਨੂੰ, ਸਾਧੂ ਨੂੰ, ਕਿਸੇ ਮਹਾਤਮਾ ਨੂੰ ਉਹ ਪੁੱਛਦੇ ਨੇ ਕਿ ਰੱਬ ਨੂੰ ਕਿੱਦਾਂ ਮਿਲੀਏ, ਪਰਮਾਤਮਾ ਨੂੰ ਕਿੱਦਾਂ ਮਿਲੀਏ, ਸਿਮਰਨ ਕਿੱਦਾਂ ਕਰਨਾ ਚਾਹੀਦਾ ਹੈ। ਜਦੋਂ ਕਿ ਪੰਜ ਪਿਆਰਿਆਂ ਨੇ ਬੜਾ ਸਪਸ਼ਟ ਦੱਸਿਆ ਹੁੰਦਾ ਸਾਰਾ ਕੁਝ, ਫਿਰ ਵੀ ਜਾ ਕੇ ਪੁੱਛਦੇ ਨੇ, ਦੱਸੋ ਜੀ ਕਿੱਦਾਂ ਹੋਵੇ, ਕਿਉਂਕਿ ਉਹ ਉਸ ਗੱਲ ਨੂੰ ਭੁੱਲ ਜਾਂਦੇ ਨੇ ਤੇ ਭੁੱਲ ਕੇ ਤੇ ਫਿਰ ਭਟਕ ਜਾਂਦੇ ਨੇ। ਤੇ ਜਿੱਥੋਂ ਪੁੱਛਣਾ ਸੀ ਉੱਥੋਂ ਨਹੀਂ ਪੁੱਛਿਆ, ਤੇ ਜਿੱਥੋਂ ਨਹੀਂ ਪੁੱਛਣ ਦੀ ਲੋੜ ਹੈ ਉੱਥੋਂ ਜਾ ਕੇ ਪੁੱਛਦੇ ਨੇ। ਇਸ ਕਰਕੇ ਤੇ ਸਤਿਗੁਰੂ ਪਾਤਸ਼ਾਹ ਜੀ ਨੂੰ, ਗੁਰੂ ਪਰਮੇਸ਼ਰ ਦੀ ਹੋਂਦ ਨੂੰ ਇਸ ਤੋਂ ਮੁਨਕਰ ਹੋ ਜਾਂਦੇ ਨੇ, ਇਸ ਨੂੰ ਜਿਹੜਾ ਬਹੁਤ ਘੱਟ ਜਾਣਦੇ ਨੇ। ਇਸ ਕਰਕੇ ਤੇ ਜਿਸ ਨੇ ਮਿਲਾਣਾ ਸੀ, ਗੁਰੂ ਨੇ ਮਿਲਾਣਾ ਸੀ, ਸ਼ਬਦ ਗੁਰੂ ਦੇ ਨਾਲ ਜੋੜ ਦਿੱਤਾ, ਸ਼ਬਦ ਗੁਰੂ ਨੇ ਮਿਲਾਣਾ ਸੀ ਤੇ ਉਸ ਗੱਲ ਨੂੰ ਭੁੱਲ ਜਾਂਦੇ ਨੇ, ਫਿਰ ਸ਼ਰੀਰਾਂ ਨਾਲ ਜੁੜ ਜਾਂਦੇ ਨੇ। ਤੇ ਹੁਣ ਸਤਿਗੁਰੂ ਤਾਂ ਸਤਿਗੁਰੂ ਪਾਤਸ਼ਾਹ ਬਾਣੀ ਹੈ, ਬਾਣੀ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ। ਤੇ ਅਸੀਂ ਗੁਰਬਾਣੀ ਨੂੰ ਪੁੱਛਣਾ ਸੀ, ਪੰਜ ਪਿਆਰਿਆਂ ਨੂੰ ਪੁੱਛ ਲਓ ਜਾ ਕੇ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਦਿੱਤੀ ਹੈ, ਗੁਰਸਿੱਖਾਂ ਨੂੰ ਪੁੱਛ ਲਓ, ਤੇ ਅਸੀਂ ਉਹਨਾਂ ਦੀ ਬਜਾਏ ਹੋਰ ਹੋਰ ਕਿਸੇ ਨੂੰ ਪੁੱਛਦੇ ਹਾਂ। ਤੇ ਹੁਣ ਇਸ ਤਰ੍ਹਾਂ ਦੀ ਇੱਕ ਜ਼ਿਕਰ ਬਹੁਤ ਸਭ ਪੁਰਾਣੇ ਸਮੇਂ ਤੋਂ ਸੁਣਦੇ ਆਉਂਦੇ ਕਿ ਕਿਸੇ ਨੇ ਆਪਣੇ ਘਰ ਤੋਂ ਲੈ ਕੇ ਗੁਰਦੁਆਰੇ ਤੱਕ, ਤੇ ਪਿਛਲੇ ਸਮੇਂ ਅੰਦਰ ਕੱਚੇ ਰਸਤੇ ਹੁੰਦੇ ਸੀ, ਉਹਨੇ ਸਾਫ਼ ਸਫਾਈ ਕੀਤੀ, ਪਾਣੀ ਛਿੜਕਿਆ, ਤੇ ਜਦੋਂ ਸੇਵਾ ਕਰ ਰਹੇ ਸੀ ਤੇ ਕਿਸੇ ਨੇ ਪੁੱਛਿਆ, ਪੜੋਸੀ ਨੇ, ਕਿਸੇ ਪਿੰਡ ਦੇ ਬੰਦੇ ਨੇ ਜਾਂ ਬੀਬੀ ਨੇ ਵੀ ਭਾਈ ਇਹ ਸੇਵਾ ਇਹ ਕਰ ਰਹੇ ਹੋ, ਕੀ ਗੱਲ ਬੜਾ ਛਿੜਕਾਅ ਕਰ ਰਹੇ ਹੋ? ਕਹਿੰਦੇ ਜੀ ਬਾਬਾ ਜੀ ਨੇ ਆਉਣਾ ਹੈ। ਤੇ ਉਹਨਾਂ ਨੂੰ ਵੀ ਚਾਅ ਚੜ੍ਹ ਗਿਆ, ਕਹਿੰਦੇ ਲਿਆਓ ਅਸੀਂ ਵੀ ਨਾਲ ਸੇਵਾ ਕਰਦੇ ਹਾਂ। ਤੇ ਜਿਸ ਵਕਤ ਸੇਵਾ ਕਰੀ, ਸੜਕ ਰਸਤਾ ਸਾਫ਼ ਹੋਇਆ, ਝਾੜ ਪੂੰਝ ਹੋਈ ਚੰਗੀ ਤਰ੍ਹਾਂ, ਤੇ ਉਹ ਵੀ ਖੁਸ਼ ਕਿ ਭਾਈ ਕੋਈ ਮਹਾਂਪੁਰਸ਼ ਕਰਨੀ ਵਾਲੇ ਆਣੇ ਹੋਣੇ ਬਾਬੇ ਇਹਨਾਂ ਦੇ ਘਰ। ਤੇ ਕਹਿਣ ਲੱਗੇ ਚਲੋ ਜੀ ਬਾਬਾ ਜੀ ਨੂੰ ਲੈਣ ਚੱਲੀਏ। ਕਹਿੰਦੇ ਚਲੋ। ਤੇ ਜਦੋਂ ਉਹ ਪਹੁੰਚੇ ਤੇ ਕਹਿੰਦੇ ਗੁਰਦੁਆਰੇ ਪਹੁੰਚੇ, ਉੱਥੇ ਖੜ੍ਹ ਗਏ, ਭਾਈ ਜੀ ਨੂੰ ਅਰਦਾਸ, ਉਹਨਾਂ ਨੂੰ ਉਡੀਕਣ ਲੱਗੇ, ਬੁਲਾਇਆ ਚੱਲੀਏ ਜੀ। ਉਹ ਪੁੱਛਦੇ ਵੀ ਇਹ ਕਿਹਨੇ ਆਉਣਾ ਹੈ, ਕਿਹੜੇ ਬਾਬਾ ਜੀ ਨੇ ਆਉਣਾ ਹੈ? ਉਹ ਕਹਿੰਦੇ ਵੀ ਬਾਬਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਆਉਣਾ। ਕਹਿੰਦੇ ਅੱਛਾ, ਗੁਰੂ ਗ੍ਰੰਥ ਸਾਹਿਬ ਨੇ ਆਉਣਾ, ਤੇ ਅਸੀਂ ਸੋਚਿਆ ਕੋਈ ਸੰਤ ਮਹਾਂਪੁਰਸ਼ ਆਉਣਾ ਹੈ। ਭਾਵ ਤੇ ਉਹ ਲੋਕਾਂ ਦੀ ਜਿਹੜੀ ਸੁਰਤ ਬਿਰਤ ਹੈ ਉਹ ਤੇ ਪੰਜ ਭੂਤਕ ਸਰੀਰਾਂ ਦੇ ਵਿੱਚ ਫਸੀ ਹੋਈ ਹੈ, ਤੇ ਉਹ ਜਾਣ ਨਹੀਂ ਸਕੇ ਵੀ ਗੁਰ ਪਰਮੇਸ਼ਰ ਦੀ ਹੈਸੀਅਤ ਕੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੇ ਹੁਣ ਹਾਂ ਜਿੱਥੇ ਜਾਏ ਪੁੱਛਾਂ ਤਿਨ ਸੱਜਣਾ ਪ੍ਰਭ ਕਿਤ ਬਿਧ ਮਿਲੈ ਮਿਲਾਏ, ਮੈਂ ਪੁੱਛਾਂ ਤਾਂ ਸਹੀ, ਗੁਰਮੁਖ ਸੱਜਣਾ ਨੂੰ ਪੁੱਛਾਂ ਤਾਂ ਸਹੀ, ਤੇ ਮੈਨੂੰ ਕੋਈ ਮਿਲਾ ਤਾਂ ਦੇਵੇ, ਪਰਮਾਤਮਾ ਦੇ ਨਾਲ ਕੋਈ ਮਿਲਾਵੇ ਤੇ ਮੈਂ ਪੁੱਛਾਂ, ਉਹ ਦੱਸਣਗੇ ਕਿ ਕਿਸ ਤਰ੍ਹਾਂ ਮਿਲਾਪ ਹੋਵੇਗਾ।
ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਫਿਰ, ਸਤਿਗੁਰ ਦਾਤਾ ਹਰ ਨਾਮ ਕਾ, ਪ੍ਰਭ ਆਪ ਮਿਲਾਵੈ ਸੋਏ। ਦੇਖੋ ਦੋਨਾਂ ਦਾ ਕਿਸ ਤਰ੍ਹਾਂ ਗੁਰ ਪਰਮੇਸ਼ਰ ਦਾ ਜ਼ਿਕਰ ਸਾਂਝਾ ਕੀਤਾ ਗੁਰੂ ਰਾਮਦਾਸ ਪਾਤਸ਼ਾਹ। ਕਹਿੰਦੇ ਸਤਿਗੁਰ ਦਾਤਾ ਹਰ ਨਾਮ ਕਾ, ਤੇ ਜਿਸ ਨੇ ਮਿਲਾਣਾ ਸੀ, ਜਿਹਨੇ ਮਿਲਣ ਦਾ ਮੰਤਰ ਦੱਸਣਾ ਸੀ, ਉਹ ਸਤਿਗੁਰੂ ਹੈ। ਤੇ ਸਤਿਗੁਰੂ ਹੈ, ਤੇ ਜਦੋਂ ਸਤਿਗੁਰੂ ਦਾਤਾ ਹਰ ਨਾਮ ਕਾ ਹੈ, ਗੁਰੂ ਨੇ ਪਰਮੇਸ਼ਰ ਦਾ ਨਾਮ ਦਿੱਤਾ, ਫਿਰ ਪ੍ਰਭ ਆਪ ਮਿਲਾਵੈ ਸੋਏ। ਜਦੋਂ ਸਤਿਗੁਰੂ ਨੇ ਮੰਤਰ ਦਿੱਤਾ, ਇਹ ਗੁਰਮੰਤਰ, ਇਹ ਗੁਰਬਾਣੀ, ਤੇ ਫਿਰ ਇਹ ਜਦੋਂ ਅਸੀਂ ਇਹਦੇ ਨਾਲ ਜੁੜਾਂਗੇ ਤੇ ਪ੍ਰਭ ਆਪ ਮਿਲਾਵੈ ਸੋਏ, ਫਿਰ ਪਰਮਾਤਮਾ ਆਪਣੇ ਆਪ ਦੇ ਨਾਲ ਸਾਨੂੰ ਆਪ ਮਿਲਾ ਲੈਂਦਾ ਹੈ। ਸਤਿਗੁਰ ਪਰਮੇਸ਼ਰ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਦੋ ਨਹੀਂ ਹੈ। ਸੋ ਇਸ ਲਈ ਸਤਿਗੁਰ ਹਰ ਪ੍ਰਭ ਬੁੱਝਿਆ। ਹੁਣ ਸਤਿਗੁਰੂ ਪਰਮਾਤਮਾ ਦੇ ਨਾਮ ਦਾ ਦਾਤਾ ਹੈ, ਪਰਮਾਤਮਾ ਆਪਣੇ ਆਪ ਮਿਲਾਉਂਦਾ ਜਦੋਂ ਸਤਿਗੁਰੂ ਦਾਤਾ ਦਾਤ ਦੇਣ ਦਾ ਨਾਮ। ਤੇ ਸਤਿਗੁਰੂ ਦੀ ਏਡੀ ਵਡਿਆਈ ਕਿਉਂ ਹੈ, ਕਿੱਦਾਂ ਆ, ਕਾਰਨ ਕੀ ਹੈ, ਕਿਸ ਤਰ੍ਹਾਂ ਵਡਿਆਈ ਹੋਈ ਕਿ ਸਤਿਗੁਰੂ ਤੇ ਗੁਰੂ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਨੇ ਇਸ ਕਰਕੇ ਹੈ, ਸਤਿਗੁਰ ਹਰ ਪ੍ਰਭ ਬੁੱਝਿਆ, ਗੁਰ ਜੇਵੜ ਅਵਰ ਨਾ ਕੋਏ। ਤੇ ਸਤਿਗੁਰੂ ਪਾਤਸ਼ਾਹ ਦਾਤਾ ਕਿੱਦਾਂ ਬਣਿਆ? ਕਿਉਂਕਿ ਸਤਿਗੁਰੂ ਨੇ ਉਸ ਪਰਮਾਤਮਾ ਦੇ ਨਾਲ ਸਾਂਝ ਪਾਈ। ਪਹਿਲਾਂ ਸਤਿਗੁਰੂ ਨੇ ਸਾਂਝ ਪਾਈ ਹੈ, ਪਰਮਾਤਮਾ ਨੂੰ ਜਾਣਿਆ ਹੈ, ਤੇ ਇਸ ਕਰਕੇ ਗੁਰੂ ਜਿੱਡਾ ਕੋਈ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਤਾਂ ਪਰਮੇਸ਼ਰ ਦੇ ਨਾਲ ਏਕਮਿਕ ਹੋ ਗਿਆ ਨਾ। ਗੁਰ ਜੇਵੜ ਅਵਰ ਨਾ ਕੋਏ, ਕੋਈ ਦੁਨੀਆ ਵਿੱਚ ਨਹੀਂ ਹੋ ਸਕਦਾ ਗੁਰੂ ਜਿੱਡਾ, ਗੁਰੂ ਬਰਾਬਰ ਕੋਈ ਨਹੀਂ ਹੋ ਸਕਦਾ ਸੰਗਤ ਜੀ। ਤੇ ਜਿਹੜੇ ਲੋਕ ਜਾ ਕੇ ਆਖਦੇ ਨੇ ਕਿ ਮੈਨੂੰ ਤਾਂ ਫਲਾਣੇ ਬਾਬੇ ਨੇ ਕਿਰਪਾ ਕਰਤੀ, ਢਿਮਕੇ ਬਾਬੇ ਨੇ ਕਿਰਪਾ ਕਰਤੀ, ਉਹਨੇ ਨਾਮ ਦੇ ਦਿੱਤਾ, ਉਹਨੇ ਅੰਮ੍ਰਿਤ ਦੇ ਦਿੱਤਾ, ਉਹਨੇ ਚਰਨ ਪਾਹਲ ਦੇ ਦਿੱਤੀ, ਉਹਨੇ ਸ਼ਬਦ ਦੇ ਦਿੱਤਾ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅਸਲ ਮੂਰਖ ਉਹ ਨੇ, ਕਿਉਂਕਿ ਗੁਰ ਜੇਵੜ ਅਵਰ ਨਾ ਕੋਏ। ਅਸੀਂ ਆਪਣੇ ਗੁਰੂ ਦੇ ਦਰ ਨੂੰ ਛੱਡ ਕੇ ਅਸੀਂ ਉਹਨਾਂ ਕੋਲੋਂ ਲੱਭਦੇ ਫਿਰਦੇ। ਹਉ ਗੁਰ ਸ਼ਰਣਾਈ ਢਹਿ ਪਵਾਂ, ਕਰ ਦਇਆ ਮੇਲੇ ਪ੍ਰਭ ਸੋਏ। ਦੇਖੋ ਦੋਨੋਂ ਗੱਲਾਂ ਕਿੱਦਾਂ ਚੱਲਦੀਆਂ, ਗੁਰ ਪਰਮੇਸ਼ਰ ਦੀਆਂ ਇਕੱਠੀਆਂ ਗੱਲਾਂ ਨੇ। ਹਉ ਗੁਰ ਸ਼ਰਣਾਈ ਢਹਿ ਪਵਾਂ, ਮੈਂ ਗੁਰੂ ਦੀ ਸ਼ਰਨ ਦੇ ਵਿੱਚ ਮੈਂ ਝੁਕ ਜਾਵਾਂ, ਢਹਿ ਪਵਾਂ, ਮੱਥਾ ਟੇਕਾਂ ਚਰਨਾਂ ਵਿੱਚ। ਕਰ ਦਇਆ ਮੇਲੇ ਪ੍ਰਭ ਸੋਏ। ਜਦੋਂ ਮੈਂ ਗੁਰੂ ਦੀ ਸ਼ਰਨ ਵਿੱਚ ਢਹਿ ਪਵਾਂਗਾ ਤੇ ਪਰਮਾਤਮਾ ਮੇਰੇ ਤੇ ਮਿਹਰ ਕਰ ਦੇਵੇਗਾ, ਮੇਰੇ ਤੇ ਦਇਆ ਕਰਕੇ ਮੈਨੂੰ ਆਪਣੇ ਆਪ ਨਾਲ ਮਿਲਾ ਲਵੇਗਾ। ਹੁਣ ਜਿਹੜਾ ਮਿਲਣਾ ਹੈ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਗੁਰੂ ਤੋਂ ਮਿਲਣਾ ਹੈ। ਤੇ ਹੁਣ ਕਈ ਲੋਕ ਆਪਣੇ ਯਤਨਾਂ ਦੇ ਨਾਲ, ਮਿਲਣ ਦਾ ਯਤਨ ਕਰਦੇ ਨੇ ਕਿ ਅਸੀਂ ਮਿਲ ਪਵਾਂਗੇ, ਤੇ ਇਹ ਸ਼ੋਅ ਕਰਦੇ ਨੇ ਕਿ ਅਸੀਂ ਤੇ ਭਾਈ ਬਹੁਤ ਕਮਾਈ ਵਾਲੇ ਹਾਂ। ਤੇ ਬਿਨਾਂ ਗੁਰੂ ਦੇ ਲੜ ਲੱਗਿਆ, ਬਿਨਾਂ ਗੁਰੂ ਵਾਲੇ ਬਣਿਆ, ਗੁਰੂ ਤੋਂ ਬਿਨਾਂ, ਗੁਰੂ ਦੀ ਦੀਖਿਆ ਲਏ ਤੋਂ ਬਿਨਾਂ, ਸਤਿਗੁਰੂ ਨੇ ਬਾਣੀ ਵਿੱਚ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਕਿਹਾ, ਦੀਖਿਆ ਆਖ ਬੁਝਾਇਆ, ਸਿਫਤੀ ਸੱਚ ਸਮਿਓ, ਤਿਨ ਕੋ ਕਿਆ ਉਪਦੇਸ਼ੀਐ, ਜਿਨ ਗੁਰੂ ਨਾਨਕ ਦੇਉ। ਕਹਿੰਦੇ ਨੇ ਭਾਈ ਇਹ ਜਿਹੜੀ ਗੁਰੂ ਦੀ ਦੀਖਿਆ ਹੈ ਉੱਥੋਂ ਹੀ ਸਮਝ ਆਣੀ ਹੈ। ਇਹ ਪ੍ਰਮਾਤਮਾ ਦੀ ਸਿਫਤ ਸਲਾਹ ਕਰਕੇ ਗੁਰੂ ਤੋਂ ਦੀਖਿਆ ਲੈ ਕੇ ਫਿਰ ਉਹਦੇ ਵਿੱਚ ਸੱਚ ਵਿੱਚ ਜੁੜੀਦਾ ਹੈ। ਤੇ ਉਹਨੂੰ ਹੋਰ ਕਿਸੇ ਉਪਦੇਸ਼ ਦੀ ਲੋੜ ਨਹੀਂ। ਜਿਹਦਾ ਗੁਰੂ ਹੈ, ਜਿਹੜਾ ਪੂਰੇ ਗੁਰੂ ਦੇ ਲੜ ਲੱਗਾ, ਉਹਨੂੰ ਕਿਸੇ ਹੋਰ ਦੇ ਉਪਦੇਸ਼ਾਂ ਦੀ ਕੀ ਲੋੜ ਪਈ? ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਇਸ ਗੱਲ ਨੂੰ ਨਹੀਂ ਸਮਝਦੇ ਉਹ ਮਨ ਹਠ ਕਰਦੇ ਨੇ। ਮਨ ਹਠ ਕਿਨੈ ਨਾ ਪਾਇਆ, ਕਰ ਉਪਾਵ ਥੱਕੇ ਸਭ ਕੋਏ। ਕਈ ਮਨ ਪਿੱਛੇ ਲੱਗਦੇ ਨੇ, ਮਨ ਹਠ ਕਰਦੇ ਨੇ, ਤੇ ਚਾਹੇ ਉਹ ਆਪਣੇ ਸਰੀਰ ਨੂੰ ਕਸ਼ਟ ਦੇਣੇ ਹੋਣ, ਚਾਹੇ ਉਹ ਕਰਮਕਾਂਡ ਹੋਣ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਕੁਛ ਵੀ ਕਰਦੇ ਰਹਿਣ ਤੇ ਬੜੇ ਯਤਨ ਕਰਕੇ ਲੋਕ ਥੱਕ ਜਾਂਦੇ ਨੇ, ਪਰ ਇਸ ਤਰ੍ਹਾਂ ਪਰਮਾਤਮਾ ਨਹੀਂ ਮਿਲਦਾ। ਸਹਸ ਸਿਆਣਪ ਕਰ ਰਹੇ, ਮਨ ਕੋਰੈ ਰੰਗ ਨਾ ਹੋਏ। ਕਹਿੰਦੇ ਹਜ਼ਾਰਾਂ ਸਿਆਣਪਾਂ ਲੋਕ ਵਰਤ ਵਰਤ ਕੇ ਥੱਕ ਗਏ ਨੇ, ਰਹਿ ਗਏ ਨੇ, ਕਿਉਂਕਿ ਕੋਰੇ ਰੰਗ ਤੇ, ਜਿਹੜਾ ਕੋਰਾ ਕੱਪੜਾ ਹੈ ਉਹਦੇ ਤੇ ਰੰਗ ਨਹੀਂ ਚੜ੍ਹਦਾ, ਉਹਨੂੰ ਪਾਹ ਦੇਣੀ ਪੈਂਦੀ। ਤੇ ਜੇਕਰ ਅਸੀਂ ਕਹੀਏ ਕਿ ਦੁੱਧ ਨੂੰ ਕਾੜ੍ਹ ਕਾੜ੍ਹ ਕੇ, ਕਾੜ੍ਹ ਕਾੜ੍ਹ ਕੇ ਲਾਲ ਕਰ ਲਈਏ ਕਿ ਉਹਦਾ ਦਹੀਂ ਜੰਮ ਜਾਏ, ਕਦੇ ਨਹੀਂ ਜੰਮੇਗਾ। ਜਿੰਨਾ ਮਰਜ਼ੀ ਲਾਲ ਹੋ ਜਾਏ, ਜਿੰਨਾ ਚਿਰ ਉਸ ਨੂੰ ਜਾਗ ਨਹੀਂ ਲਾਉਂਦੇ ਦਹੀਂ ਦਾ, ਜਿੰਨਾ ਚਿਰ ਉਹਨੂੰ ਜਾਗ ਨਹੀਂ ਲਾਉਂਦੇ, ਓਨਾ ਚਿਰ ਉਹਨੇ ਦਹੀਂ ਨਹੀਂ ਬਣਨਾ। ਇਸ ਲਈ ਪਰਮੇਸ਼ਰ ਦੇ ਨਾਲ ਉਹਦੀਆਂ ਬਖਸ਼ਿਸ਼ਾਂ ਲੈਣ ਲਈ ਜਿੰਨਾ ਚਿਰ ਗੁਰੂ ਦੇ ਚਰਨੀਂ ਨਹੀਂ ਢਹਿ ਪੈਂਦੇ, ਜਿੰਨਾ ਚਿਰ ਗੁਰਮੁਖ ਨਹੀਂ ਹੋ ਜਾਂਦੇ, ਜਿੰਨਾ ਚਿਰ ਗੁਰਮਤਿ ਧਾਰਨ ਨਹੀਂ ਕਰ ਲੈਂਦੇ, ਤੇ ਓਨਾ ਚਿਰ ਗੱਲ ਬਣਨੀ ਨਹੀਂ, ਓਨਾ ਚਿਰ ਗੱਲ ਬਣਨੀ ਨਹੀਂ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਸ ਕਰਕੇ ਸਹਸ ਸਿਆਣਪ ਕਰ ਰਹੇ, ਮਨ ਕੋਰੈ ਰੰਗ ਨਾ ਹੋਏ। ਤੇ ਜਿਸ ਤਰ੍ਹਾਂ ਕੋਰੇ ਕੱਪੜੇ ਨੂੰ ਰੰਗ ਨਹੀਂ ਚੜ੍ਹਦਾ ਬਿਨਾਂ ਪਾਹ ਤੋਂ, ਇਸ ਤਰ੍ਹਾਂ ਕੋਰੇ ਮਨ ਨੂੰ ਬਿਨਾਂ ਦੀਖਿਆ ਲਿਆ, ਬਿਨਾਂ ਗੁਰੂ ਵਾਲੇ ਬਣਿਆ, ਪੂਰੇ ਗੁਰੂ ਵਾਲੇ ਬਣੇ ਤੋਂ ਬਿਨਾਂ ਉਹਦੇ ਤੇ ਪਰਮਾਤਮਾ ਮਿਹਰਬਾਨ ਨਹੀਂ ਹੋ ਸਕਦਾ, ਪਰਮਾਤਮਾ ਨਾਲ ਮਿਲਾਪ ਨਹੀਂ ਹੋ ਸਕਦਾ। ਕੂੜ ਕਪਟ ਕਿਨੈ ਨਾ ਪਾਇਓ, ਜੋ ਬੀਜੈ ਖਾਵੈ ਸੋਏ। ਕਈ ਲੋਕ ਕਰਮ ਧਰਮ ਵੀ ਕਰਦੇ ਨੇ, ਪਾਠ ਪੂਜਾ ਵੀ ਕਰਦੇ ਨੇ, ਦਾਨ ਪੁੰਨ ਵੀ ਕਰਦੇ ਨੇ, ਦਰਸ਼ਨ ਵੀ ਕਰਦੇ ਨੇ, ਸੇਵਾ ਸਿਮਰਨ ਵੀ ਕਰਦੇ ਨੇ, ਸਾਰਾ ਕੁਝ ਕਰਦੇ ਨੇ ਜੋ ਕਰਨਾ ਚਾਹੀਦਾ, ਲੇਕਿਨ ਨਾਲ ਨਾਲ ਆਪਣੇ ਅੰਦਰੋਂ ਕੂੜ, ਝੂਠ, ਕਪਟ, ਬੇਈਮਾਨੀ ਉਹ ਨਹੀਂ ਛੱਡਦੇ।
ਤੇ ਉਹ ਛੱਡਦੇ ਨਹੀਂ ਹੈਗੇ। ਤੇ ਫਿਰ ਉਹ ਸੋਚਣ ਕਿ ਇੰਨਾ ਸ਼ਾਇਦ ਸਾਨੂੰ ਜਿਹੜੇ ਅਸੀਂ ਸੇਵਾ ਸਿਮਰਨ ਬਾਣੀ ਦਾਨ ਪੁੰਨ ਕਰਦੇ ਹਾਂ, ਉਹਦੇ ਨਾਲ ਸ਼ਾਇਦ ਸਾਡਾ ਇਹ ਪਰਦਾ ਢੱਕਿਆ ਜਾਏਗਾ। ਨਹੀਂ, ਇੱਦਾਂ ਨਹੀਂ ਹੋ ਸਕਦਾ। ਤੇ ਇਸ ਲਈ ਜੋ ਨਹੀਂ ਬੀਜਣਾ ਉਹ ਖਾਣਾ ਪੈਣਾ। ਸਗੋਂ ਉਹ ਲੋਕ ਜ਼ਿਆਦਾ ਗੁਨਾਹਗਾਰ ਇਸ ਕਰਕੇ ਬਣ ਜਾਣਗੇ ਕਿਉਂਕਿ ਤੇ ਉਹਨਾਂ ਨੂੰ ਵੇਖ ਕੇ ਲੋਕ ਸੋਚਣਗੇ ਇਹ ਤਾਂ ਬੜੇ ਬਹੁਤ ਜ਼ਿਆਦਾ ਸ਼ਰਧਾਲੂ ਨੇ, ਬਖਸ਼ਿਸ਼ਾਂ ਇਹਨਾਂ ਤੇ ਬੜੀਆਂ ਨੇ, ਇਸ ਕਰਕੇ ਉਹਨਾਂ ਦੇ ਜਾਲ 'ਚ ਫਸ ਜਾਂਦੇ ਨੇ ਤੇ ਉਹ ਫਿਰ ਲੁੱਟ ਲੈਂਦੇ ਨੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਜਿਹੜੇ ਲੁੱਟਣ ਵਾਲੇ ਆ ਉਹ ਕਦੇ ਸੁਖੀ ਥੋੜ੍ਹਾ ਰਹਿ ਹੋ ਸਕਦੇ। ਤੇ ਜਿਹਨੂੰ ਸਤਿਗੁਰੂ ਨੇ ਬਾਣੀ ਦੇ ਅੰਦਰ ਇਹ ਬਚਨ ਕਰੇ ਨੇ, ਜੇ ਰਤ ਲੱਗੇ ਕੱਪੜੀ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕੋ ਨਿਰਮਲ ਚੀਤ। ਤੇ ਇਹਨੂੰ ਅਸਲ ਦੇ ਵਿੱਚ ਲੋਕਾਂ ਦਾ ਖੂਨ ਪੀਣਾ ਕਹਿੰਦੇ ਨੇ, ਜਿਹੜਾ ਲੋਕਾਂ ਦੇ ਨਾਲ ਧਰੋਹ ਕਰਨਾ, ਠੱਗੀ ਕਰਨੀ, ਬੇਈਮਾਨੀ ਕਰਨੀ, ਬਾਹਰੋਂ ਪਹਿਰਾਵਾ, ਬਾਹਰੋਂ ਸਾਰਾ ਕੁਛ ਉਹਨਾਂ ਨੇ ਝੂਠ ਦੇ, ਜਿਹੜਾ ਸੱਚ ਦਾ ਦਿਖਾਵਾ ਕਰਦੇ ਨੇ, ਅੰਦਰ ਝੂਠ ਭਰਿਆ। ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ, ਅੰਦਰ ਜਿਹੜੀ ਹੈ ਤੇ ਉਹਨਾਂ ਦੇ ਅੰਦਰ ਘੁੱਪ ਹਨੇਰਾ। ਸਭਨਾ ਤੇਰੀ ਆਸ ਪ੍ਰਭ, ਸਭ ਜੀ ਤੇਰੇ ਤੂੰ ਰਾਸ। ਹੇ ਵਾਹਿਗੁਰੂ ਜੀ, ਹੇ ਸੱਚੇ ਪਾਤਸ਼ਾਹ, ਸਾਰਿਆਂ ਨੂੰ ਤੁਹਾਡੀ ਆਸ ਹੈ। ਸਤਿਗੁਰੂ ਨੇ ਬਾਣੀ ਵਿੱਚ ਕਿਹਾ ਨਾ, ਤੇ ਸਾਰਾ ਸੰਸਾਰ ਕੇਵਲ ਇੱਕ ਦੀ ਆਸ ਤੇ, ਇੱਕ ਤੇ ਭਰੋਸਾ, ਇੱਕ ਤੋਂ ਮੰਗਦਾ ਹੈ, ਇੱਕ ਤੋਂ ਹੀ ਮੰਗਦਾ ਹੈ। ਸਭ ਤੁਝ ਹੀ ਪਾਸੋਂ ਮੰਗਦੇ ਨਿਤ ਕਰ ਅਰਦਾਸ। ਸਾਰੇ ਤੇਰੇ ਤੇ ਆਸਾ ਭਰੋਸਾ ਰੱਖਦੇ ਨੇ, ਤੇ ਇਸ ਲਈ ਤੇ ਤੂੰ ਸਭਨਾਂ ਦਾ ਵੇਸਾਹ ਹੈ। ਸਾਰੇ ਤੇਰੇ ਤੇ ਵਿਸ਼ਵਾਸ ਕਰਦੇ ਨੇ, ਸਾਰੇ ਤੇਰੇ ਅੱਗੇ ਅਰਦਾਸ ਕਰਦੇ ਨੇ, ਕੋਈ ਕਿਸੇ ਰੂਪ 'ਚ, ਕੋਈ ਕਿਸੇ ਰੂਪ 'ਚ। ਸਭਨਾ ਤੇਰੀ ਆਸ ਪ੍ਰਭ, ਸਭ ਜੀ ਤੇਰੇ ਤੂੰ ਰਾਸ। ਵਾਹਿਗੁਰੂ ਜੀ, ਸਾਰੇ ਤੇਰੇ ਆਸ ਭਰੋਸੇ ਨੇ। ਪ੍ਰਭ ਤੁਧੋਂ ਖਾਲੀ ਕੋ ਨਹੀਂ, ਦਰ ਗੁਰਮੁਖਾਂ ਨੂੰ ਸ਼ਾਬਾਸ਼। ਹੇ ਵਾਹਿਗੁਰੂ ਜੀ, ਜਿਹੜਾ ਤੇਰੇ ਦਰ ਤੇ ਆਂਦਾ ਉਹ ਕੋਈ ਖਾਲੀ ਨਹੀਂ ਜਾਂਦਾ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਤੇ ਵਾਹਿਗੁਰੂ ਜੀ, ਤੇਰੇ ਦਰ ਤੇ ਆਉਣ ਵਾਲਾ ਕੋਈ ਖਾਲੀ ਨਹੀਂ ਗਿਆ, ਸਾਰੇ ਝੋਲੀਆਂ ਭਰ ਕੇ ਜਾਂਦੇ ਨੇ। ਇਸ ਕਰਕੇ ਤੇਰੇ ਦਰ ਤੇ ਗੁਰਮੁਖਾਂ ਨੂੰ ਸ਼ਾਬਾਸ਼ ਮਿਲਦੀ ਹੈ, ਮਾਣ ਮਿਲਦਾ, ਇੱਜ਼ਤ ਮਿਲਦਾ। ਸਾਰਾ ਕੁਝ ਤੇਰੇ ਭਾਈ ਗੁਰਸਿੱਖਾਂ ਨੂੰ, ਤੇਰੇ ਸੇਵਕਾਂ ਨੂੰ ਵਾਹਿਗੁਰੂ ਤੂੰ ਆਪ ਦਿੰਦਾ ਹੈ। ਆਖਰੀ ਪੰਕਤੀ ਵਿੱਚ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਬਿਖ ਭੌਜਲ ਡੁੱਬਦੇ ਕੱਢ ਲੈ, ਜਨ ਨਾਨਕ ਕੀ ਅਰਦਾਸ। ਇੱਕ ਭਵਜਲ ਹੁੰਦਾ, ਇੱਕ ਭੌਜਲ ਹੁੰਦਾ।
ਭਵਜਲ ਦਾ ਮਤਲਬ ਜਿਹੜਾ ਗੋਲ-ਗੋਲ ਪਾਣੀ ਘੁੰਮਦਾ ਹੈ ਬਹੁਤ ਤੇਜ਼ੀ ਨਾਲ, ਉਹਨੂੰ ਭਵਜਲ ਕਹਿੰਦੇ ਨੇ। ਭੰਵਰ ਵੀ ਕਹਿ ਦਿੰਦੇ ਨੇ, ਉਹਦੇ ਵਿੱਚ ਫਸਿਆ ਇਨਸਾਨ ਜੀਵ ਬਚਦਾ ਨਹੀਂ। ਤੇ ਕਹਿੰਦੇ ਨੇ ਇਹ ਦੂਸਰਾ ਭੌਜਲ, ਭੌ ਮਤਲਬ ਡਰ, ਡਰ ਦਾ ਜਲ, ਇਹ ਡਰ ਦਾ ਸਮੁੰਦਰ। ਤੇ ਇਹ ਜ਼ਹਿਰ ਸੰਸਾਰ ਦੇ ਵਿੱਚ ਨਾਮ ਬਾਣੀ ਤੋਂ ਟੁੱਟੀ ਹੋਈ ਜ਼ਹਿਰ ਇਕੱਠੀ ਹੁੰਦੀ ਹੈ। ਤੇ ਇਸ ਕਰਕੇ ਵਿਸ਼ੇ ਵਿਕਾਰਾਂ ਦਾ ਜਿਹੜਾ ਡਰ ਦਾ ਜਲ ਹੈ, ਡਰ ਦਾ ਸਮੁੰਦਰ ਹੈ। ਬਿਖ ਭੌਜਲ ਡੁੱਬਦੇ ਕੱਢ ਲੈ। ਹੇ ਵਾਹਿਗੁਰੂ, ਮੇਰੀ ਦਾਸ ਦੀ ਤੇਰੇ ਚਰਨਾਂ ਵਿੱਚ ਅਰਦਾਸ ਹੈ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਨੇ, ਜਨ ਨਾਨਕ ਕੀ ਅਰਦਾਸ। ਵਾਹਿਗੁਰੂ ਜੀਓ, ਨਾਨਕ ਦਾਸ ਦੀ ਤੇਰੇ ਚਰਨਾਂ ਵਿੱਚ ਅਰਦਾਸ ਹੈ ਸੱਚੇ ਪਾਤਸ਼ਾਹ, ਕਿ ਇਹਨਾਂ ਡੁੱਬਦਿਆਂ ਨੂੰ, ਜੀਵਾਂ ਨੂੰ, ਸਾਨੂੰ ਸੰਸਾਰਕ ਜੀਵਾਂ ਨੂੰ ਇਸ ਭੌਜਲ ਦੇ ਵਿੱਚੋਂ, ਜ਼ਹਿਰ ਦੇ ਵਿੱਚੋਂ, ਵਿਸ਼ੇ ਵਿਕਾਰਾਂ ਦੇ ਵਿੱਚੋਂ, ਔਗਣਾਂ ਦੇ ਵਿੱਚੋਂ, ਬੁਰਾਈਆਂ ਦੇ ਵਿੱਚੋਂ ਕੱਢ ਲੈ ਤੇ ਕੱਢ ਕੇ ਵਾਹਿਗੁਰੂ ਜੀਓ ਨਾਮ ਦੀ ਦਾਤ ਦੇ, ਸੰਸਾਰ ਸਮੁੰਦਰ ਤੋਂ ਪਾਰ ਕਰ ਦੇ। ਇਹੀ ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਨੇ ਕਰਨ ਦਾ ਬਲ ਦੱਸਿਆ ਹੈ। ਇਸ ਲਈ ਅਰਦਾਸ ਦੇ ਰੂਪ ਵਿੱਚ ਆਖਿਆ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ, ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਏ। ਅਸੀਂ ਤੇ ਅਣਜਾਣ, ਤੇਰੀ ਸ਼ਰਨ ਵਿੱਚ ਆਏ ਹਾਂ। ਸਤਿਗੁਰੂ ਵਾਹਿਗੁਰੂ ਜੀਓ, ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੋੜ ਕੇ ਮਿਲਾ ਲਓ। ਤੁਹਾਡੇ ਤੋਂ ਬਿਨਾਂ ਕੋਈ ਹੋਰ ਆਸ ਨਹੀਂ, ਕੋਈ ਹੋਰ ਥਾਂ ਨਹੀਂ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਕੋਈ ਥਾਂ ਨਹੀਂ ਜਿੱਥੇ ਜਾਈਏ। ਸਤਿਗੁਰੂ ਕਿਰਪਾ ਕਰਨ, ਇਸ ਪਾਵਨ ਸ਼ਬਦ ਦੀ ਵਿਚਾਰ ਹਿਰਦੇ ਵਿੱਚ ਵਸ ਜਾਏ। ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।